ਬਾਰ ਲਈ ਗ੍ਰਿਲ ਪਟਕੇ ਤੇ ਬੰਦੇ ਅੰਦਰ ਆਏ ਇਹ ਅੰਦਰ ਸੁੱਤੇ ਪਏ ਸੀਗੇ ਇਹਨਾਂ ਨੂੰ ਪਤਾ ਨਹੀਂ ਲੱਗਾ ਪਤਾ ਸਾਨੂੰ ਤਕਰੀਬਨ 5 ਵਜੇ ਲੱਗਦਾ ਜਦੋਂ ਭਾਜੀ ਹੁਣੀ ਉੱਟਦੇ ਆ ਉਸ ਟਾਈਮ ਤਾਂ ਆਪਾਂ ਨੂੰ ਪਤਾ ਲੱਗਦਾ ਜੀ ਵੀ ਇਹ ਘਟਨਾ ਵਾਪਰ ਚੁਕੀ ਆ ਇਹ ਮੇਰਾ ਮੇਰਾ ਨਾਮ ਹਰਦੀਪ ਸਿੰਘ ਆ ਜੀ ਤੇ ਮੇਰੇ ਮਾਸੀ ਜੀ ਦੇ ਬੇਟੇ ਆ ਇਹਨਾਂ ਨੇ ਰਾਤ ਤਕਰੀਬਨ 12 ਤੋਂ 1 ਵਜੇ ਦੇ ਵਿੱਚ ਬਾਹਰ ਲਈ ਗ੍ਰਿਲ ਪਟਕੇ ਤੇ ਬੰਦੇ ਅੰਦਰ ਆਏ ਇਹ ਅੰਦਰ ਸੁੱਤੇ ਪਏ ਸੀਗੇ ਇਹਨਾਂ ਨੂੰ ਪਤਾ ਨਹੀਂ ਲੱਗਾ ਉਹਨਾਂ ਦੇ ਉਹਨਾਂ ਨੇ ਆਉਂਦੇ ਇਹਨਾਂ ਦਾ ਵੀ ਦਰਵਾਜ਼ਾ ਬੰਦ ਕਰ ਦਿੱਤਾ ਸਾਰਾ ਕੁਝ ਕਰ ਦਿੱਤਾ ਫਿਰ ਉਸ ਤੋਂ ਬਾਅਦ ਉਹਨਾਂ ਨੇ ਇਹਨਾਂ ਦੀ 골ਡ ਸੀਗਾ ਪਿਆ तकरीबन 16 ਤੋਂ 17 ਟੋਲੇ ਤੇ ਉਸ ਤੋਂ ਬਾਅਦ 2.5 ਲੱਖ ਰੁਪਈਆ ਕੈਸ਼ ਸੀ ਇੱਕ ਘਰ ਦੇ ਵਿੱਚ ਕੰਮ ਚੱਲਦਾ ਪਿਆ ਸੀ ਇੱਕ ਇਹਨਾਂ ਦਾ ਤੂੜੀ ਦਾ ਕੰਮ ਆ ਉਹਦੀ ਕਲੈਕਸ਼ਨ ਸੀਗੀ ਠੀਕ ਹੈ ਜੀ ਉਹ ਲੈ ਕੇ ਤੇ ਹੋਰ ਘੜੀਆਂ ਵਗੈਰਾ ਲੈ ਕੇ ਕੀਮਤੀ ਸਮਾਨ ਲੈ ਕੇ ਉਹ ਰਾਤ ਇਹ ਘਟਨਾ ਨੂੰ ਅੰਜਾਮ ਦਿੱਤਾ 3:00 ਵਜੇ ਇਹ ਤਕਰੀਬਨ 12 ਤੋਂ 2 ਦੇ ਵਿੱਚ ਦੀ ਘਟਨਾ ਹੈ ਕੋਈ ਸ਼ੱਕ ਹੈ ਕਿਸੇ ਨੂੰ ਤੁਹਾਨੂੰ ਸ਼ੱਕ ਇਹਦੇ ਬਾਰੇ ਜਿਹੜਾ ਪ੍ਰਸ਼ਾਸਨ ਆ ਉਹ ਸਾਡੀ ਪੂਰੀ ਸਪੋਰਟ ਕਰ ਰਿਹਾ ਇਸ ਟਾਈਮ ਪ੍ਰਸ਼ਾਸਨ ਹਾਂਜੀ ਅਸੀਂ ਸਵੇਰੇ ਘਟਨਾ ਦੀ ਸੂਚਨਾ ਦਿੱਤੀ ਸੀ ਪ੍ਰਸ਼ਾਸਨ ਨੂੰ ਪ੍ਰਸ਼ਾਸਨ ਪ੍ਰੋਪਰ ਤਰੀਕੇ ਦੇ ਨਾਲ ਡਾਕਟ ਕੋਟ ਵਗੈਰਾ ਆਪਣਾ ਜੋ ਵੀ ਉਹਨਾਂ ਦਾ ਪ੍ਰੋਸੈਸ ਬੰਦਾ ਵਾ ਇਨਵੈਸਟੀਗੇਸ਼ਨ ਦਾ ਉਹਦੇ ਮੁਤਾਬਕ ਪ੍ਰੋਪਰ ਸਾਡਾ ਸਹਿਯੋਗ ਕਰ ਰਿਹਾ ਹੈ ਇਸ ਟਾਈਮ ਪ੍ਰਸ਼ਾਸਨ ਐਚ ਐਚਓ ਸਾਹਿਬ ਮਾਜੋਗ ਇਹ ਪਤਾ ਸਾਨੂੰ ਤਕਰੀਬਨ 5:00 ਵਜੇ ਲੱਗਦਾ ਜਦੋਂ ਭਾਜੀ ਹੁਣੀ ਉੱਠਦੇ ਆ ਉਸ ਟਾਈਮ ਤਾਂ ਆਪਾਂ ਨੂੰ ਪਤਾ ਲੱਗਦਾ ਜੀ ਵੀ ਇਹ ਘਟਨਾ ਵਾਪਰ ਚੁੱਕੀ ਆ ਰਾਗ ਨਹੀਂ ਲੱਗਾ ਨਹੀਂ ਲੱਗਾ ਉਹਨਾਂ ਨੇ ਕਿਸੇ ਤਰ੍ਹਾਂ ਦਾ ਕੋਈ ਬੈਠਕ ਨਹੀਂ ਹੋਣ ਦਿੱਤੀ ਜਾਂ ਕੁਝ ਇਦਾਂ ਤੇ ਨਹੀਂ ਹਾਂਜੀ ਥੋੜੀ ਬਹੁਤੀ ਆਈ ਹੈ ਉਹ ਇਨਵੈਸਟੀਗੇਸ਼ਨ ਕਰ ਰਹੇ ਆ ਪੁਲਿਸ ਹਾਂਜੀ ਮੂੰਹ ਟਕੇ ਹੋਇਆ ਤੇ ਹੱਥ ਦੇ ਵਿੱਚ ਹਥਿਆਰ ਵੀ ਆ ਮਾਰੂ ਹਥਿਆਰਾ ਲੱਗਦੇ ਦੇਖਣ ਨੂੰ ਬਾਕੀ ਇਨਵੈਸਟੀਗੇਸ਼ਨ ਦੇ ਵਿੱਚ ਜੋ ਵੀ ਹੈ ਪ੍ਰਸ਼ਾਸਨ ਨੇ ਆਸ਼ਵਾਸਨ ਦਵਾਇਆ ਤੁਹਾਨੂੰ ਹਾਂਜੀ ਪ੍ਰਸ਼ਾਸਨ ਵੱਲੋਂ ਆਪਾਂ ਨੂੰ ਕਿਸੇ ਤਰ੍ਹਾਂ ਦੀ ਕੋਈ ਵੀ ਪਰੇਸ਼ਾਨੀ ਨਹੀਂ ਨਗੀ ਪ੍ਰਸ਼ਾਸਨ ਸਾਡਾ ਪੂਰਾ ਫੁੱਲ ਸਹਿਯੋਗ ਕਰ ਰਿਹਾ ਹੈ ਇਸ ਤੇ ਹਾਂਜੀ ਹਾਂਜੀ ਹਾਂ ਤੇ ਵੀ ਪ੍ਰਸ਼ਾਸਨ ਜਿਹੜਾ ਉਹ ਜਲਦ ਇਸ ਘਟਨਾ ਨੂੰ ਜਿਹੜਾ ਉਹ ਟ੍ਰੇਸ ਕਰਕੇ ਤੇ ਸਾਨੂੰ ਬੰਦਾ ਇਨਸਾਫ ਦਿਵਾਊਗਾ ਤੇ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪ੍ਰੋਪਰ ਭਰੋਸਾ ਦਿੱਤਾ ਗਿਆ ਇਹ ਸਰ ਸਵੇਰੇ ਸਵਕਤੇ ਅਸੀਂ ਗਏ ਮੋਟਰਾਂ ਨੂੰ ਪਾਣੀ ਪੁਣੀ ਦੇਖਣ ਤੇ ਭਾਈ ਦਾ ਫੋਨ ਆਇਆ ਵੀ ਘਰ ਨੂੰ ਆ ਪ੍ਰੋਗਰਾਮ ਵਿਗੜ ਗਿਆ ਅੇ ਕੀ ਗੱਲ ਹਿੰਦੇ ਕਰਿਆ ਜਿਉ ਕਰਿਆ ਸੀ ਆਏ ਤੇ ਆਣ ਕੇ ਦੇਖਿਆ ਸ ਇਧਰ ਤਾਂ ਕੀ ਪਟ ਗੇ ਨਾਲ ਉਹਦੇ ਵਿੱਚ ਗਰਿਲ ਲੱਗੀ ਉਹ ਵੀ ਪਟ ਲਈ ਤੇ ਅੰਦਰ ਐਂਟਰ ਹੋ ਕੇ ਤੇ ਪਹਿਲੇ ਕਮਰਾ ਵੀ ਖੋਲ ਕੇ ਲੰਬਾਰੀ ਸਾਰੀ ਖੋਲੀ ਪਈ ਉੱਤੇ ਕਾਫੀ ਤਿੰਨ ਤਿਸਮਾਨ ਸੀਗਾ ਤੇ ਬਾਹਰ ਲੀਆਂ ਘੜੀਆਂ ਵਗੈਰਾ ਜੁਰਲੀ ਉੱਥੇ ਵੀ ਪਈ ਸੀਗੀ ਅੰਦਰਲੇ ਦੋ ਰੂਮ ਗਾਂ ਕਰਕੇ ਜਿੱਥੇ ਇਹ ਸੁੱਤੇ ਪਏ ਉਹਦੇ ਮੂਰੇ ਸੋਫਾ ਲਾ ਕੇ ਉਹਨੂੰ ਬੂਹ ਨੂੰ ਬਲਾਕ ਕਰਕੇ ਤੇ ਅੰਦਰ ਤੀਸਰੇ ਰੂਮ ਦੇ ਅੰਦਰ ਵੜ ਗਏ ਜਿੱਥੇ ਇਹਨਾਂ ਦਾ ਲੋਕਰ ਪਿਆ ਹੈ ਜਿੱਥੇ ਪੂਰਾ 골ਡ ਪਿਆ ਸੀ ਜਿੱਥੇ ਸੋਨਾ ਪਿਆ ਸੀ ਨਾਲ ਘਰ ਵਾਲੇ ਨਾਰਮਲੀ ਹਾਂਜੀ ਸੁੱਤੇ ਪਏ ਸੀ ਕਹਿੰਦੇ ਸਵੇਰੇ ਸਵਾ ਸੱਤੇ ਚਾਰ ਕ'ਵੇ ਉੱਠੇ ਉਦੋਂ ਦੇਖਿਆ ਇਹਨਾਂ ਨੇ ਨੁਕਸਾਨ ਨੁਕਸਾਨ ਲਗਭਗ 2.5 ਤੋਂ 3 ਲੱਖ ਰੁਪਏ ਦਾ ਨਕਦੀ ਪਿਆ ਹੈ ਜੀ 17-18 ਤੋਲੇ ਸੋਨਾ ਪਿਆ ਉਹ ਵੀ ਗਿਆ ਜੀ ਤੇ ਬਾਕੀ ਹੋਰ ਘੜੀਆਂ ਜਿਹੜੀਆਂ ਕੀਮਤੀ ਘੜੀਆਂ ਕੀ 14-15 ਲੱਖ ਤੋਂ ਜ਼ਿਆਦਾ ਜੀ 15-20 ਲੱਖ ਦੇ ਲੱਗੇ ਛਾਗੇ ਨੁਕਸਾਨ ਹੋ ਗਿਆ ਕਿਉਂਕਿ ਜੇ ਆਪਾਂ ਸੋਨੇ ਦਾ ਹਿਸਾਬ ਲਾਈਏ 12-13 ਲੱਖ ਦਾ ਸੋਨਾ ਹੈ ਬੰਨਾ ਜੀ ਤੇ ਬਾਕੀ 2.5 ਲੱਖ ਤਾਂ ਨਗਦ ਪਿਆ ਉਹ ਵੀ ਗਿਆ ਤੇ ਬਾਕੀ ਇਹ ਵੀ ਹੁਣ ਪੁਲਿਸ ਅਧਿਕਾਰੀਆਂ ਵੀ ਆਈ ਹੈ ਬੜਾ ਸਾਥ ਦੇ ਦੇ ਰਿਹਾ ਬਾਕੀ ਚਲੋ ਅਸੀਂ ਹੁਣ ਦੇਖਦੇ ਹਾਂ ਕਿ ਸਾਡੇ ਨਾਲ ਜੋ ਤੱਕਾ ਕੀਤਾ ਫੜੇ ਜਾਂ ਮਰ ਜਾਂ ਅਸੀਂ ਇਹ ਹੀ ਅਪੀਲ ਕਰਦੇ ਹਾਂ ਅਧਿਕਾਰੀਆਂ ਤੋਂ ਹਾਂਜੀ ਅੱਜ ਸਵੇਰੇ ਸਾਨੂੰ ਬਲਵਿੰਦਰ ਸਿੰਘ ਸਾਨੂੰ ਹਰਪੰਸ ਸਿੰਘ ਇਹ ਰੇਕੜਾ ਚੋਰੀ ਹੋਣ ਸੰਬੰਧੀ ਇਤਲਾ ਮਿਲੀ ਸੀਗੀ ਜਿ세ਾ ਕਿ ਮੈਂ ਆਪਣੀ ਟੀਮ ਦੇ ਤੇ ਇਥੇ ਮੌਕੇ ਤੇ ਪੁੱਜਾ ਜੀ ਤੇ ਇੱਥੇ ਅਸੀਂ ਫਿੰਗਰਪ੍ਰਿੰਟ ਵੀ ਬਲਾਈ ਹੈ ਆਪਣਿਆਂ ਨੇ ਤੇ ਡਾਕਟੋਰ ਵੀ ਮਗਾਈ ਤੇ ਸੀਸੀਟੀ ਵੀ ਆਪਣਾ ਮੋਬਾਈਲ ਡੰਪ ਵੀ ਕਰਾ ਲਿਆ ਸੀ ਇਸ ਕਰਕੇ ਟੈਸਟ ਕਰਵਾ ਸੀ ਇਹਨਾਂ ਨੇ ਸਾਨੂੰ ਫੇਰ ਫਸਟ ਸਟੇਜ ਤੇ ਖੜੇ ਆ ਸੀ ਇਸ ਟਾਈਮ ਮੌਕੇ ਤੇ ਸਾਰੇ ਪਾਸੇ ਹੁਣ ਅਸੀਂ ਕੀਤੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਅਸੀਂ ਇਹਨਾਂ ਦੇ ਜੋ ਵੀ ਸਾਨੂੰ ਬਿਆਨ ਦਿੰਦੇ ਆ ਐਫਐਲ ਕਰਕੇ ਅਸੀਂ ਤਪਤੀ ਕਰਕੇ ਇਚੋਈ ਕਰਾਂਗੇ ਟੈਸਟ ਤੇ ਜਿਹੜਾ ਹਲ ਤੇ ਸਿਰਫ ਪਹਿਲੀ ਸਟੇਜ ਤੇ ਆਈ ਅਸੀਂ ਕੈਮਰੇ ਵਗੈਰਾ ਸੀਸੀਟੀ ਵੀ ਫੁਟੇਜ ਚੈੱਕ ਕਰਦੇ ਪਹਿਰੇ ਆਸ-ਪਾਸ ਤੋਂ ਤੇ ਉਸ ਤੋਂ ਬਾਅਦ ਅਸੀਂ ਫਿਰ ਇਸ ਤੋਂ ਬਾਅਦ ਹੀ ਦੇਖਾਂਗੇ ਤਫ਼ਤੀਸ਼ੀ ਦੌਰਾਨ ਕੀ ਸਮਝਦੇ ਹਨ ਪਰਿਵਾਰ ਵੱਲੋਂ ਇਹ ਵੀ ਦੱਸਿਆ ਗਿਆ ਕਿ ਕਿਸੇ ਤਰ੍ਹਾਂ ਦੇ ਗ੍ਰੇਟਨ ਮਾਰੂ ਹਥਿਆਰ ਵੀ ਉਹਨਾਂ ਕੋਲ ਸੀ ਜਿਹਦੇ ਨਾਲ ਉਹ ਇਸ ਵੇਲੇ ਉਹਨਾਂ ਦਾ ਕੋਈ ਚੋਰੀ ਵੀ ਨਾ ਤਾਂ ਉਹਨਾਂ ਦਾ ਗਲਤ ਕਰਦੇ ਬਿਲਕੁਲ ਸੱਜੇ ਇਹ ਸਾਨੂੰ ਇਹ ਗੱਲ ਦੱਸਦੇ ਆ ਨਾ ਅਸੀਂ ਉਸ ਬੰਦੀ ਵੀ ਸੀਸੀਟੀਵੀ ਕੈਮਰਾ ਚੈੱਕ ਕਰਕੇ ਅਸੀਂ ਪੂਰੀ ਤਰ੍ਹਾਂ ਜੋ ਬੀਤਣਾ ਨਾ ਤਾਂ ਤੇਜ ਲਾਵਾਂਗੇ ਬੁਰੀ ਔਰ ਟ੍ਰੇਸ ਕਰਾਂਗੇ ਕੀ ਲੱਗਦਾ ਕਾ ਸਕ ਜਿਹੜਾ ਜਿਆ ਸ਼ੋਰ ਕੋਲ ਜਿਹੜੀ ਗੱਲ ਦੇਖੋ ਵਾਲੇ ਪਹਿਲੀ ਸੇਧ ਤੇ ਬਿਲਕੁਲ ਜਿਸੀ ਹੈ ਮੈਂ ਹੁਣੇ ਵੀ ਕਹ ਰਿਹਾ ਪਹਿਲੀ ਸੇਧ ਤੇ ਹਾਂ ਸਿਰਫ ਸੀਸੀਟੀਵੀ ਫੁਟੇਜ ਮਗਧਮਾ ਅੰਦਰ ਕਰਕੇ ਉਸ ਤੋਂ ਬਾਅਦ ਜੋ ਵੀ ਆਪਨੇ ਸਾਹਮਣੇ ਹੈ ਤੁਹਾਡੀ ਤਫतीश ਹੁੰਦਾ ਦੱਸਾਂ ਇਹਨਾਂ ਲਈ